ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਹਰੇ ਚਨੇ ਪੁਲਾਓ। ਮਟਰ ਪੁਲਾਓ ਤਾਂ ਬਹੁਤ ਹੀ ਵਾਰੀ ਸਭ ਨੇ ਹੀ ਬਣਾਇਆ ਤੇ ਹਰੇ ਚਨੇ ਪੁਲਾਓ ਕਦੇ ਵੀ ਕਿਸੇ ਨੇ ਮੈਨੂੰ ਲੱਗਦਾ ਸ਼ਾਇਦ ਹੀ ਬਣਾਏ ਹੋਣਗੇ, ਤੇ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਪੁਲਾਓ ਬਣਾਉਣ ਵਾਸਤੇ ਤੇ ਮੈਂ ਅੱਧਾ ਕਿਲੋ ਚਾਵਲ ਲੈਤੇ ਸੀਗੇ ਤੇ ਜਿਹਨੂੰ ਅੱਧਾ ਘੰਟਾ ਮੈਂ ਪਹਿਲਾਂ ਭਿਉਂ ਕੇ ਰੱਖਤਾ ਸੀਗਾ, ਤੇ ਹੁਣ ਆਪਾਂ ਇਹਨਾਂ ਦਾ ਸਾਰਾ ਪਾਣੀ ਚੰਗੀ ਤਰ੍ਹਾਂ ਕੱਢ ਦਾਂਗੇ। ਰੈਸਪੀ ਬਣਾਉਣ ਵਾਸਤੇ ਤੇ ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ ਹੈ। ਕੜਾਹੀ ਦੇ ਵਿੱਚ ਪਾ ਦਾਂਗੇ ਦੋ ਤਿੰਨ ਚਮਚ ਰਿਫਾਈਨਡ ਤੇਲ। ਹੁਣ ਪਾਵਾਂਗੇ ਤੇਲ 'ਚ ਆਪਾਂ ਸਾਬਤ ਮਸਾਲੇ, ਇੱਕ ਚਮਚ ਸਾਬਤ ਜੀਰਾ, ਦੋ ਵੱਡੀਆਂ ਇਲਾਇਚੀਆਂ, ਚਾਰ ਪੰਜ ਲੌਂਗ, ਥੋੜ੍ਹੀਆਂ ਜਿਹੀਆਂ ਸਾਬਤ ਕਾਲੀਆਂ ਮਿਰਚਾਂ, ਇੱਕ ਲਾਲ ਮਿਰਚ, ਦਾਲਚੀਨੀ ਦਾ ਟੁਕੜਾ, ਦੋ ਤੇਜ ਪੱਤੇ ਤੇ ਦੋ ਛੋਟੀਆਂ ਹਰੀਆਂ ਇਲਾਇਚੀਆਂ। ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਐਡ ਕਰ ਦਾਂਗੇ। ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਖੜੇ ਮਸਾਲੇ ਆਪਾਂ ਫਰਾਈ ਕਰ ਲਏ ਤੇ ਹੁਣ ਆਪਾਂ ਇੱਕ ਪਿਆਜ਼ ਪਾ ਦਾਂਗੇ, ਇਹਨੂੰ ਲੰਬਾਈ ਦੇ ਵਿੱਚ ਕੱਟਿਆ ਹੋਇਆ। ਦੋ ਟਮਾਟਰ ਲੰਬਾਈ 'ਚ ਕੱਟੇ, ਇਹ ਆਪਾਂ ਐਡ ਕਰ ਦਾਂਗੇ। ਇੱਕ ਸ਼ਿਮਲਾ ਮਿਰਚ ਲੰਬਾਈ 'ਚ ਕੱਟੀ ਹੋਈ, ਇਹ ਵੀ ਐਡ ਕਰ ਦਾਂਗੇ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ। ਇੱਕ ਕੌਲੀ ਹਰੇ ਚਨੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਿਆ ਤੇ ਹੁਣ ਆਪਾਂ ਇਹ ਐਡ ਕਰਾਂਗੇ। ਇੱਕ ਆਪਾਂ ਲੰਬਾਈ 'ਚ ਕੱਟੀ ਹਰੀ ਮਿਰਚ ਪਾ ਦਾਂਗੇ। ਹਾਂਜੀ, ਇੱਕ ਡੇਢ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਨਮਕ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਇੱਕ ਵਾਰੀ ਆਪਾਂ ਅੱਧਾ ਕੁ ਕੱਪ ਪਾਣੀ ਦਾ ਪਾ ਕੇ ਤੇ ਚਨਿਆਂ ਨੂੰ ਆਪਾਂ ਥੋੜਾ ਸੇਕ ਲਵਾ ਲਾਂਗੇ ਤੇ ਚਨੇ ਥੋੜੇ ਜਿਹੇ ਨਰਮ ਹੋ ਜਾਣਗੇ। ਹਾਂਜੀ, ਉਬਾਲ ਆ ਚੁੱਕਿਆ ਗਾ ਚਣਿਆਂ ਨੂੰ, ਹਲਕੇ ਜਿਹੇ ਨਰਮ ਵੀ ਹੋ ਗਏ ਆ। ਹੁਣ ਆਪਾਂ ਜਿਹੜਾ ਥੋੜਾ ਜਿਹਾ ਪਾਣੀ ਬਚ ਗਿਆ ਸੀਗਾ ਤੇ ਉਹ ਆਪਾਂ ਫਿਰ ਚੰਗੀ ਤਰ੍ਹਾਂ ਪਾ ਦਾਂਗੇ ਪਾਣੀ। ਜਿਹੜੇ ਹੁਣ ਭਿਉਂਤੇ ਹੋਏ ਚਾਵਲ ਉਹ ਆਪਾਂ ਐਡ ਕਰਾਂਗੇ। ਐਡ ਕਰ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਅੱਧਾ ਕੁ ਚਮਚ ਪਾ ਦਾਂਗੇ ਚਿਲੀ ਫਲੇਕਸ। ਹੁਣ ਆਪਾਂ ਮਿਕਸ ਕਰ ਦਾਂਗੇ। ਅੱਧਾ ਕਿਲੋ ਚੌਲਾਂ ਦੇ ਵਿੱਚ ਤੇ ਇੱਕ ਕੱਪ ਪੂਰਾ ਪਾਣੀ ਦਾ ਪਾਇਆ ਹੋਇਆ ਮੈਂ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਚਾਰ ਪੰਜ ਮਿੰਟ ਢੱਕ ਕੇ ਪਕਾਵਾਂਗੇ। ਚਾਰ ਪੰਜ ਮਿੰਟ ਹੋ ਗਏ ਆ ਪੁਲਾਓ ਰੱਖਿਆ ਨੂੰ ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਨੇ ਆ, ਦੇਖ ਲੈਂਦੇ ਨਾਲੇ ਪਾਣੀ ਇਹਦੇ ਵਿੱਚ ਕਿੰਨਾ ਕੁ ਰਹਿ ਗਿਆ। ਥੋੜਾ ਜਿਹਾ ਹਜੇ ਪਾਣੀ ਹੈਗਾ ਗਾ ਤੇ ਆਪਾਂ ਇੱਕ ਅੱਧਾ ਮਿੰਟ ਹੋਰ ਸੇਕ ਲਵਾ ਲੈਂਦੇ ਆ। ਹਾਂਜੀ, ਦੋ ਕੁ ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਹਰੇ ਚਨੇ ਪੁਲਾਓ ਜਿਹੜਾ ਬਹੁਤ ਹੀ ਵਧੀਆ ਬਣ ਗਿਆ ਤੇ ਖਿਲੇ ਖਿਲੇ ਜਿਹੜੇ ਆਪਣੇ ਇਹ ਚਾਵਲ ਬਣੇ ਹੈਗੇ ਆ। ਤੇ ਜ਼ਿਆਦਾ ਕੋਈ ਟਾਈਮ ਵੀ ਨਹੀਂ ਲੱਗਾ, ਸਿਰਫ ਮੈਨੂੰ ਲੱਗਦਾ ਦਸ ਕੁ ਮਿੰਟ ਹੀ ਬਸ ਇੰਨਾ ਕੁ ਟਾਈਮ ਹੀ ਲੱਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਗਾ। ਤੇ ਹੁਣ ਆਪਾਂ ਸਰਵ ਕਰਾਂਗੇ ਪਲੇਟ ਦੇ ਵਿੱਚ।
ਤੇ ਜਦੋਂ ਹਲਕੇ ਜਿਹੇ ਠੰਡੇ ਹੋ ਗਏ, ਇਦੋਂ ਵੀ ਜ਼ਿਆਦਾ ਇਹ ਜਿਹੜੇ ਚਾਵਲ ਆਪਣੇ ਖਿਲੇ ਖਿਲੇ ਬਣ ਜਾਣਗੇ। ਹਰੇ ਚਨੇ ਪੁਲਾਓ ਜ਼ਰੂਰ ਬਣਾ ਕੇ ਦੇਖਿਓ। ਮਟਰ ਪੁਲਾਓ ਤਾਂ ਆਪਾਂ ਬਹੁਤ ਵਾਰੀ ਬਣਾਏ ਆ, ਹਰੇ ਚਨਿਆਂ ਦੇ ਨਾਲ ਕਦੇ ਨਹੀਂ ਬਣਾਏ, ਜ਼ਰੂਰ ਬਣਾ ਕੇ ਦੇਖਿਓ ਜੀ। ਅੱਜ ਦੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.